ਇਸ ਤਰ੍ਹਾਂ ਖਰਾਬ ਹੋਇਆ ਜੀ?
ਦੇਖੋ, ਜਿਹੜੀ ਕਾਨੂੰਨ ਵਿਵਸਥਾ, ਜਿਹਨੂੰ ਮੈਂ ਅਵਿਵਸਥਾ ਕਹਿੰਦਾ, ਢਹਿ ਢੇਰੀ ਹੋ ਰਹੀ ਹੈ ਔਰ ਉਹਦੇ ਖਿਲਾਫ ਪੰਜਾਬ ਕਾਂਗਰਸ ਨੇ ਹਰ ਹਲਕੇ ਦੇ ਵਿੱਚ, ਹਰ ਬਲਾਕ ਦੇ ਵਿੱਚ ਬਲਾਕ ਲੈਵਲ ਦੇ ਧਰਨੇ ਲਾਏ ਨੇ ਔਰ ਉਸੇ ਦੇ ਲੜੀਵਾਰ ਅਸੀਂ ਪਟਿਆਲੇ ਧਰਨਾ ਲਾਇਆ ਤਾਂ ਜੋ ਜਿਹੜੀ ਇਹ ਸਰਕਾਰ ਸੁੱਤੀ ਪਈ ਹੈ ਔਰ ਜਿਹੜਾ ਕਾਨੂੰਨ ਵਿਵਸਥਾ ਦਾ ਬਹੁਤ ਮਾੜਾ ਹਾਲ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਸੜਕਾਂ ਤੇ ਕਾਂਗਰਸ ਪਾਰਟੀ ਉਤਰੀ ਹੈ ਔਰ ਉਹਦੇ ਖਿਲਾਫ ਆ ਰਹੀਆਂ ਨੇ, ਕੋਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਖੁੱਲ੍ਹੇਆਮ ਗੈਂਗਸਟਰਾਂ ਦਾ ਬੋਲਬਾਲਾ ਪੰਜਾਬ ਦੇ ਵਿੱਚ। ਸੋ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਅਸੀਂ ਧਰਨਾ ਲਾ ਕੇ ਇਸ ਇਸ਼ੂ ਨੂੰ ਹਾਈਲਾਈਟ ਕੀਤਾ।
ਸਰ, ਪਟਿਆਲਾ ਦਿਹਾਤੀ ਦੇ ਜਿਹੜੇ ਵੋਟਰਸ ਨੇ, ਉਹਨਾਂ ਦਾ ਕਹਿਣਾ ਕਿ ਲਗਾਤਾਰ ਦੋ ਵਾਰ ਸਿਹਤ ਮੰਤਰੀ ਪਟਿਆਲਾ ਦਿਹਾਤੀ ਦੇ ਹਿੱਸੇ ਆਏ ਨੇ, ਬਟ ਪਟਿਆਲਾ ਦਿਹਾਤੀ ਦੇ ਵਿੱਚ ਕੋਈ ਵਿਸ਼ੇਸ਼ ਤੌਰ ਤੇ ਅਜਿਹਾ ਪ੍ਰੋਜੈਕਟ ਨਹੀਂ ਆ ਸਕਿਆ ਜਿਹਦੇ ਨਾਲ ਰੁਜ਼ਗਾਰ ਮਿਲੇ।
ਨਹੀਂ, ਮੇਰੀ ਗੱਲ ਸੁਣੋ ਕਿ ਇਹ ਤਾਂ ਹੁਣ ਮੌਕੇ ਦੇ ਜਿਹੜੇ ਮੰਤਰੀ ਸਾਹਿਬ ਨੇ, ਇਹਨਾਂ ਨੂੰ ਪੁੱਛਣਾ ਚਾਹੀਦਾ ਹੈ, ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ, ਕਿਉਂ ਗਰੀਬ ਲੋਕਾਂ ਨੂੰ ਔਖੇ ਹੋਣਾ ਪੈ ਰਿਹਾ। ਸਾਡੇ ਵੇਲੇ ਜਿਹੜਾ 5 ਲੱਖ ਤੱਕ ਦਾ ਕਵਰ ਸੀਗਾ, ਉਹ ਬੜਾ ਵਧੀਆ ਪੰਜਾਬ ਦੇ ਲੋਕਾਂ ਨੂੰ, ਇਕੱਲਾ ਪਟਿਆਲਾ ਦਿਹਾਤੀ ਨਹੀਂ, ਸਾਰੇ ਪੰਜਾਬ ਦੇ ਲੋਕਾਂ ਨੂੰ ਮਿਲਿਆ। ਵੈਕੈਂਸੀਆਂ ਫੁੱਲ ਸੀਗੀਆਂ, OPD ਵਧੀਆ ਚੱਲਦੇ ਸਨ, ਮਸ਼ੀਨਾਂ ਚੱਲਦੀਆਂ ਸਨ, ਬਿਜਲੀ ਆਉਂਦੀ ਸੀਗੀ। ਸੋ ਹੁਣ ਤਾਂ ਹਾਲ ਮਾੜਾ ਹੋਲ ਪਿਆ, ਮਾੜਾ ਹਾਲ ਹੋਇਆ ਹੋਇਆ। ਸਰ, ਆਪਣੇ ਹਸਪੀਟਲ ਦਾ ਕੀ ਹਾਲ ਹੈ, ਉਹ ਦੇਖੋ ਤੁਸੀਂ। ਔਰ ਹੋਰ ਗੱਲਾਂ ਜਿਹੜੀਆਂ ਇੱਕ ਮੰਤਰੀ ਤੋਂ ਐਕਸਪੈਕਟਡ ਹੁੰਦੀਆਂ ਨੇ, ਉਹ ਕਿੱਥੇ ਨੇ? ਤਿੰਨ ਯੂਨੀਵਰਸਿਟੀਆਂ ਆਪਣੇ ਹੱਥੀਂ ਲੈ ਕੇ ਅਸੀਂ ਇਸ ਹਲਕੇ ਵਿੱਚ ਲੈ ਕੇ ਆਏ ਹਾਂ, ਤਿੰਨ ਯੂਨੀਵਰਸਿਟੀਆਂ ਛੋਟੀ ਗੱਲ ਨਹੀਂ।
ਜੇ ਆਪਾਂ ਗੱਲ ਕਰੀਏ ਐਜੂਕੇਸ਼ਨ ਦੀ, ਐਜੂਕੇਸ਼ਨ ਦੇ ਹਾਲਾਤ
ਰਾਈਟ ਟੂ ਐਜੂਕੇਸ਼ਨ ਜਿਹੜਾ ਐਕਟ ਹੈ, ਉਹਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਇੰਪਲੀਮੈਂਟ ਵਿੱਚ ਲਾਗੂ ਕੀਤਾ ਜਾਵੇ, ਜੇ ਸਾਰੇ ਹਿੰਦੁਸਤਾਨ ਦੇ ਵਿੱਚ ਹੈ? ਜਾਂ ਜਿਹੜੀ ਉਹ ਨਸ਼ੇ ਜਿਹੜੇ ਸਕੂਲਾਂ 'ਚ ਫੈਲ ਰਹੇ ਨੇ, ਉਹਨਾਂ ਦਾ ਖਿਆਲ ਕੌਣ ਰੱਖੂਗਾ? ਔਰ ਸਮਾਰਟ ਸਕੂਲ
ਪਟਿਆਲਾ ਦਿਹਾਤੀ ਦੇ ਵਿੱਚ ਮੌਜੂਦਾ ਸਰਕਾਰ ਨੇ ਬੰਦ ਕੀਤੇ ਸੀਗੇ ਕੁਝ, ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਚਾਨਣਾ ਪਾ ਸਕਦੇ ਹੋ?
24x7 water supply, ਗੰਦੇ ਪਾਣੀ ਪੀਣ ਵਾਲੇ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸੀਗੀ, ਉਹ ਤੋਂ ਨਿਜਾਤ ਦਿਵਾਉਣ ਲਈ ਕਾਂਗਰਸ ਪਾਰਟੀ ਨੇ 24x7 ਹੁਣ ਤੱਕ ਕਿਉਂ ਨਹੀਂ ਕੰਪਲੀਟ ਹੋਇਆ? ਪਹਿਲਾਂ ਤਾਂ ਮੇਰਾ ਇਹ ਸਵਾਲ ਹੈ। ਛੋਟੀ ਨਦੀ ਵੱਡੀ ਨਦੀ ਦਾ ਜਿਹੜਾ ਕੰਮ ਹੈ, ਉਹ ਕਰਨਾ ਸੀ, ਉਹ ਕਿਉਂ ਨਹੀਂ ਹੋ ਰਿਹਾ? ਔਰ ਤਮਾਮ ਸਟਰੀਟ ਲਾਈਟਾਂ ਦੇ ਕੰਮ ਹੈ ਜਿਹੜੇ, ਉਹ ਖੜ੍ਹੇ ਪਏ ਨੇ। ਜਿਹੜਾ ਉਹ ਕਰਪਸ਼ਨ ਦੇ ਭੇਟ ਚੜ੍ਹਿਆ ਹੋਇਆ ਹੈ, ਸੀਵਰੇਜ ਸਿਸਟਮ ਦਾ ਮਾੜਾ ਹਾਲ ਹੈ, ਪਾਣੀ ਦੀ ਨਿਕਾਸੀ ਦਾ ਮਾੜਾ ਹਾਲ ਹੈ। ਇਹ ਤਮਾਮ ਝਟਕਾ ਖਾਣਾ ਪਿਆ। ਦਿਹਾਤੀ ਦੇ ਲੋਕਾਂ ਨੂੰ ਭਲੀ ਭਾਂਤੀ ਪਤਾ ਹੈ ਕਿ ਇੱਕ ਮੰਤਰੀ ਕੀ ਕਰ ਸਕਦਾ ਹੈ ਔਰ
ਔਰ ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ?
ਸਾਡੀਆਂ ਤਿਆਰੀਆਂ ਨੇ ਪੂਰੀਆਂ। ਔਰ ਸਰਕਾਰ ਚੋਣਾਂ ਕਿਉਂ ਨਹੀਂ ਕਰਾ ਰਹੀ? ਪੰਚਾਇਤ।